ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਰਿਸ਼ਤੇ, ਪਿਆਰ ਤੇ ਬੱਚੇ ਇੱਕ ਕੁਦਰਤੀ ਤੌਰ ਤੇ ਇੱਕ ਦੁਨੀਆਦਾਰੀ ਨੂੰ ਚਲਾਉਣ ਦਾ ਤਰੀਕਾ ਹੈ। ਪੀੜ੍ਹੀ ਦਰ ਪੀੜ੍ਹੀ ਇਹ ਚੀਜ਼ਾਂ ਚੱਲਦੀਆਂ ਨੇ। ਅੱਛਾ, ਬੱਚਿਆਂ ਨੂੰ ਲੈ ਕੇ ਬੜੀਆਂ ਚੀਜ਼ਾਂ ਆਉਂਦੀਆਂ ਨੇ। ਤੁਸੀਂ ਆਮ ਦੇਖਿਆ ਹੋਣਾ ਇੰਨੀਆਂ ਐਡਸ ਜੌਨਸਨ ਦੀ, ਕਿਸੇ ਚੀਜ਼ ਦੀ, ਚਲੋ ਨਾਮ ਤੇ ਆਪਾਂ ਕੀ ਲੈਣਾ ਏ, ਬੜੀਆਂ ਐਡਸ ਬੱਚਿਆਂ ਦੇ ਨਾਮ ਤੇ ਕੀਤੀਆਂ ਜਾਂਦੀਆਂ ਤੇ ਬੱਚਿਆਂ ਦੇ ਲਈ ਪੇਰੈਂਟਸ ਇੰਨੇ ਇਮੋਸ਼ਨਲ ਨੇ ਕਿ ਅੱਜ ਕੱਲ੍ਹ ਤਾਂ ਤੁਸੀਂ ਦੇਖੋ ਕਿ ਇੱਕ ਜਦੋਂ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ ਕਿ ਬੱਚੇ ਨੂੰ ਕਿੱਦਾਂ ਕਰਨਾ, ਕਿਵੇਂ ਕਰਨਾ, ਕਿਵੇਂ ਉਹਦੀ ਪਾਲਣਾ ਪੋਸ਼ਣਾ ਕਰਨੀ ਹੈ, ਕਿਹੜੇ ਸਕੂਲ 'ਚ ਪੜ੍ਹਾਉਣਾ, ਕਿਹੜੇ ਕਿੱਦਾਂ ਕਰਨਾ, ਮੈਂ ਉਹਦੇ ਇੱਦਾਂ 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 ਇੱਦਾਂ, ਮਤਲਬ ਕਿ ਉਹਦੇ ਲਈ ਪੂਰਾ ਸਿਸਟਮ ਤਿਆਰ ਕਰ ਦਿੱਤਾ ਜਾਂਦਾ ਹੈ ਪਹਿਲਾਂ ਤੋਂ ਹੀ, ਜਿਵੇਂ ਕਿ ਅਸੀਂ ਉਸਦੀ ਜੀਵਨੀ ਲਿਖਣੀ ਸ਼ੁਰੂ ਕਰ ਦਿੱਤੀ ਆ। ਪਹਿਲਾਂ ਤੋਂ ਹੀ ਇੱਕ ਡਰ ਉਹਦੇ ਮਨ 'ਚ ਕਿ ਅਸੀਂ ਤੇ ਤੈਨੂੰ ਇੱਦਾਂ ਬਣਾਉਣਾ, ਇੱਦਾਂ ਬਣਾਉਣਾ। ਕਿੱਡੀ ਕੁ ਵੱਡੀ ਗੱਲ ਹੈ ਇਹ, ਦੱਸੋ। ਬੱਚੇ ਖੁਦ ਆਪਣੀ ਨੇਚਰ, ਆਪਣਾ ਇਤਿਹਾਸ ਲੈ ਕੇ ਪੈਦਾ ਹੁੰਦੇ ਆ, ਆਪਣਾ ਕਰਮ ਲੈ ਕੇ ਪੈਦਾ ਹੁੰਦੇ ਆ ਬੱਚੇ। ਤੁਸੀਂ ਬੱਚਿਆਂ ਨੂੰ ਨਹੀਂ ਬਣਾ ਸਕਦੇ, ਬੱਚੇ ਤੁਹਾਨੂੰ ਬਣਾ ਦਿੰਦੇ ਆ ਆਪਣੇ ਵਰਗਾ। ਸੱਚਾਈ ਹੈ। ਆਪਣੇ ਆਲੇ ਦੁਆਲੇ ਦੇਖ ਲਓ, ਆਪਣੇ ਬੱਚਿਆਂ ਨੂੰ ਦੇਖੋ, ਆਪਣੇ ਰਿਸ਼ਤੇਦਾਰੀ ਵਿੱਚ ਬੱਚਿਆਂ ਨੂੰ ਦੇਖੋ, ਕਦੇ ਦੇਖੋ ਕਿ ਸਾਰੇ ਇੱਕੋ ਜਿਹੇ ਸੀਗੇ, ਪਰ ਪੜ੍ਹਾਈ ਸਭ ਨੇ ਇੱਕੋ ਜਿਹੀ ਪੜ੍ਹੀ ਆ। ਕਿਹਨੇ? ਪੇਰੈਂਟਸ ਨੇ। ਕਿ ਉਹਨਾਂ ਦੇ ਘਰ ਵੀ ਬਜ਼ੁਰਗਾਂ ਨੇ ਉਹਨਾਂ ਨੂੰ ਇੱਦਾਂ ਹੀ ਦੱਸਿਆ ਕਿ ਬੱਚਿਆਂ ਨੂੰ ਇੱਦਾਂ ਕਰੀਦਾ, ਇੱਦਾਂ ਪਾਈਦਾ, ਇੱਦਾਂ ਖਿਲਾਈਦਾ, ਇੰਨੀ ਵਾਰ ਐਂ ਕਰੀਦਾ। ਉਸ ਤੋਂ ਬਾਅਦ ਅੱਛਾ, ਬੱਚੇ ਦੀ ਨੇਚਰ ਹੈ, ਨੇਚਰ ਕਿੱਦਾਂ? ਹੁਣ ਤੁਸੀਂ ਦੇਖੋ, ਕਈ ਵਾਰੀ ਤੁਸੀਂ ਇਹੋ ਜਿਹੇ ਬੱਚੇ ਦੇਖੇ ਹੋਣੇ ਆ, ਮਾਤਾ ਪਿਤਾ ਸਮਾਨ ਉਹਨਾਂ ਦੇ ਲੈ ਕੇ ਪਿੱਛੇ ਭੱਜਦੇ ਪਏ ਆ, ਲੈ ਕੁਛ ਖਾ ਲਾ, ਲੈ ਕੁਛ ਖਾ ਲਾ, ਅਤੇ ਅਗਲਾ ਮਾਰਦਾ ਹੱਥ 'ਤੇ ਸਾਰਾ ਕੁਛ ਡੋਲ੍ਹ ਦਿੱਤਾ, ਚੀਜ਼ਾਂ ਇੰਨੀਆਂ ਤੋੜਦੇ ਆ ਕਈ ਬੱਚੇ। ਅਤੇ ਕਈ ਬੱਚੇ ਜੋ ਕੁਛ ਦਿੱਤਾ ਖਾਣ ਨੂੰ ਚੁੱਪ ਕਰਕੇ ਖਾ ਲਿਆ, ਆਰਾਮ ਨਾਲ ਬਹਿ ਗਏ ਔਰ ਆਰਾਮ ਨਾਲ ਜੋ ਉਹਨੂੰ ਕੀਤਾ ਕਿ ਬੱਚੇ ਤੂੰ ਹੁਣ ਤੇਰਾ ਸੌਣ ਦਾ ਟਾਈਮ ਹੈ, ਚਲੋ ਸੌਂ ਜਾਓ, ਅਤੇ ਇੱਦਾਂ ਇੱਦਾਂ ਉਹਨੂੰ ਲੋਰੀ ਦਵਾਈ, ਉਹ ਸੁੱਤੇ ਸੌਂ ਗਏ ਹੈ ਨਾ, ਅਤੇ ਬੜੇ ਖੁਸ਼ ਹੋ ਕੇ ਕਈ ਉੱਠੇ ਅਤੇ ਕਈ ਉੱਠਦਿਆਂ ਸਾਰ ਹੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕਿਹੜੇ ਸਕੂਲ 'ਚ ਪੜ੍ਹ ਕੇ ਆਏ ਨੇ ਜੀ ਉਹ, ਜਰਾ ਉਹਨਾਂ ਨੂੰ ਪੁੱਛਿਆ ਜਾਵੇ, ਕਿਉਂਕਿ ਬੱਚੇ ਤਾਂ ਦੱਸਣਗੇ ਨਹੀਂ। ਹਾਂ, ਅਸੀਂ ਜ਼ਰੂਰ ਕਿਸੇ ਨਾ ਕਿਸੇ ਸਕੂਲ 'ਚ ਇਹ ਪੜ੍ਹਿਆ ਸੀ ਕਿ ਬੱਚਿਆਂ ਦੀ ਪਾਲਣਾ ਪੋਸ਼ਣਾ ਇੱਦਾਂ ਕਰਨੀ ਹੈ, ਪਰ ਕੀ ਤੁਹਾਡੇ ਤਰੀਕੇ ਆਏ ਉਹਨਾਂ ਦੇ ਕੰਮ? 101% ਨਹੀਂ। ਤੁਸੀਂ ਜੋ ਕਿਤਾਬਾਂ 'ਚ ਪੜ੍ਹਿਆ ਹੋਏਗਾ ਕਿ ਬੱਚੇ ਨੂੰ ਇੱਦਾਂ ਟਰੀਟ ਕਰਨਾ, ਲੈ ਤੁਹਾਡੇ ਉਹ ਕੰਮ ਆ ਗਿਆ ਤਾਂ ਗਿਆ। ਨਹੀਂ ਆਉਂਦਾ ਜੀ, ਨਹੀਂ ਆਉਂਦਾ। ਪ੍ਰੈਕਟੀਕਲ ਲਾਈਫ ਦੇ ਵਿੱਚ ਬੱਚੇ ਆਪਣੀ ਨੇਚਰ ਜੋ ਹੈ ਉਸਦੇ ਸਟਾਰ ਖੁਦ ਬਣੀ ਹੁੰਦੀ ਹੈ ਉੱਦਾਂ ਦੀ। ਭੈਣ ਭਾਈ ਵੀ ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਇੱਕ ਬੱਚਾ ਤੁਹਾਡਾ, ਚਾਹੇ ਦੋ ਭਰਾ ਹੋਣ, ਇੱਕ ਬੱਚਾ ਤੁਹਾਨੂੰ ਪਾਲਣ ਲੱਗਿਆ ਪਤਾ ਨਹੀਂ ਲੱਗਿਆ ਕਿਵੇਂ ਉਸਨੇ ਤੁਹਾਨੂੰ ਬਿਲਕੁਲ ਤੰਗ ਨਹੀਂ ਕੀਤਾ, ਬੜੀ ਅੱਛੀ ਸਮੂਥਲੀ ਉਹ ਹੌਲੀ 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 ਗਰੋ ਹੁੰਦਾ ਗਿਆ। ਔਰ ਇੱਕ ਬੱਚਾ ਏ ਕਿ ਉਹ ਤੁਸੀਂ ਤੁਹਾਡੇ ਪੈਦਾ ਹੋਇਆ ਅਤੇ ਤੁਹਾਡੀਆਂ ਭੂਤਨੀਆਂ ਭੰਗਾਤੀਆਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਗਾਹ ਪਾਇਆ ਪਿਆ ਜੀ ਪੂਰੇ ਘਰ ਦੇ ਵਿੱਚ। ਤੁਸੀਂ ਦੇਖੋ ਇਹ ਡਿਫਰੈਂਟ ਕਿਉਂ ਹੈ? ਮਾਂ ਵੀ ਉਹੀ ਹੈ, ਪਿਓ ਵੀ ਉਹੀ ਹੈ, ਘਰ ਦਾ ਵਾਤਾਵਰਨ ਵੀ ਉਹੀ ਹੈ, ਤੁਸੀਂ ਪਿਆਰ ਵੀ ਬੱਚੇ ਨੂੰ ਓਨਾ ਹੀ ਕਰ ਰਹੇ ਹੋ, ਕੇਅਰ ਵੀ ਓਨੀ ਹੀ ਕਰ ਰਹੇ ਹੋ, ਖਾਣਾ ਪੀਣਾ ਵੀ ਓਨੇ ਟਾਈਮ 'ਤੇ ਦੇ ਰਹੇ ਹੋ, ਮਤਲਬ ਫੀਡ ਦੇ ਰਹੇ ਹੋ ਚੰਗੀ ਤਰ੍ਹਾਂ ਉਹਨੂੰ, ਅਤੇ ਫਿਰ ਕਿਉਂ ਇੱਕ ਆਰਾਮ ਨਾਲ ਬੈਠਾ ਅਤੇ ਦੂਜਾ ਸਿਰ ਹੀ ਪਾੜ ਰਿਹਾ ਆਪਣਾ ਚੀਜ਼ਾਂ ਦੇ ਵਿੱਚ ਜਾ ਕੇ? ਅਤੇ ਫਿਰ ਕਿਹੜੀ ਕਿਤਾਬ ਪੜ੍ਹ ਕੇ ਤੁਸੀਂ ਉਹਨੂੰ ਸਮਝਾ ਲਓਗੇ, ਬਿਠਾ ਲਓਗੇ? ਕਿਉਂਕਿ ਬੱਚੇ ਨੇ ਤਾਂ ਸਮਝਣਾ ਕੁਛ ਨਹੀਂ, ਬੱਚਾ ਤਾਂ ਬਾਂਦਰ, ਜੇ ਕੁਛ ਸਮਝ ਸਕਦਾ ਹੁੰਦਾ ਤਾਂ ਫਿਰ ਤਾਂ ਬੱਚੇ ਨੂੰ ਬੱਚਾ ਕਹਿੰਦੇ ਹੀ ਨਾ, ਬੱਚਾ ਥੋੜ੍ਹਾ ਹੀ ਕਹਿੰਦੇ ਉਹਨੂੰ, ਅਸੀਂ ਤਾਂ ਵਿਗਿਆਨੀ ਪੈਦਾ ਕਰ ਲਿਆ। ਨਹੀਂ, ਇੱਕ ਗੱਲ ਆ ਵੈਸੇ ਜੇ ਦੇਖਿਆ ਜਾਵੇ ਗੱਲ ਹੈ ਵੀ ਸਹੀ। ਅਤੇ ਫਿਰ ਹੁਣ ਨਤੀਜਾ ਕੀ ਪਹੁੰਚਿਆ? ਇਹ ਪਹੁੰਚਿਆ ਕਿ ਕੁਦਰਤ ਨੇ ਹਰ ਕਿਸੇ ਨੂੰ ਅਲੱਗ-ਅਲੱਗ ਪੈਦਾ ਕੀਤਾ ਹੈ। ਸ਼ੁਰੂ ਤੋਂ ਹੀ ਉਸਦੀ ਨੇਚਰ ਸੁਭਾਅ ਅਲੱਗ-ਅਲੱਗ ਹੁੰਦਾ ਹੈ ਹਰ ਕਿਸੇ ਬੱਚੇ ਦਾ, ਅਤੇ ਬੱਚੇ ਆਪਣੀ ਪਰਵਰਿਸ਼ ਆਪਣੇ ਤਰੀਕੇ ਨਾਲ ਆਪਣੇ ਮਾਤਾ ਪਿਤਾ ਤੋਂ ਕਰਵਾਉਂਦੇ ਨੇ। ਕਈ ਬੱਚੇ ਲਾਡ ਨਾਲ ਅਤੇ ਕਈ ਬੱਚੇ ਫਿਰ ਤੁਹਾਨੂੰ ਪਤਾ ਹੀ ਹੈ, ਹੈ ਨਾ, ਅਤੇ ਉਹਨਾਂ ਲਈ ਸਖਤ ਵੀ ਹੋਣਾ ਪੈਂਦਾ ਅਤੇ ਕਈ ਵਾਰੀ ਬਹੁਤ ਕਈਆਂ ਲਈ ਨਰਮ ਵੀ ਹੋਣਾ ਪੈਂਦਾ, ਜਿੱਦਾਂ ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਕਿ ਸਾਡੇ ਪਰਿਵਾਰ ਦੇ ਵਿੱਚ ਅੱਛੀ ਤਰ੍ਹਾਂ ਰਹਿਣ। ਗੱਲ ਫਿਰ ਉੱਥੇ ਆ ਕੇ ਮੁੱਕਦੀ ਆ ਕਿ ਹਰ ਕਿਸੇ ਦੇ ਆਪਣੇ ਕਰਮ, ਆਪਣੇ ਸਟਾਰ ਬੱਚੇ ਲੈ ਕੇ ਪੈਦਾ ਹੁੰਦੇ ਆ ਅਤੇ ਉੱਦਾਂ ਦੀ ਉਹਨਾਂ ਦੀ ਨੇਚਰ ਬਣਦੀ ਆ। ਐਵੇਂ ਬਾਹਲਾ ਘਬਰਾਇਆ ਨਾ ਕਰੋ। ਕਈ ਆਉਂਦੇ ਆ, ਸਾਨੂੰ ਬੜੀ ਟੈਨਸ਼ਨ ਹੈ, ਅਸੀਂ ਪੜ੍ਹਿਆ ਸੀ ਇੱਦਾਂ, ਫਿਰ ਅਸੀਂ ਕਲਾਸਾਂ ਲੈਣੀਆਂ, ਬਾਹਰ ਤਾਂ ਕਲਾਸਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਆ ਜੀ ਤੁਸੀਂ ਕਿੱਦਾਂ ਚੰਗੇ ਪੇਰੈਂਟਸ ਬਣ ਸਕਦੇ ਹੋ। ਲਓ ਦੱਸੋ, ਮਾੜਾ ਪੇਰੈਂਟਸ ਕਿਹੜਾ ਹੁੰਦਾ? ਕੋਈ ਚਾਹੁੰਦਾ ਕਿ ਮੇਰੇ ਬੱਚੇ ਦਾ ਕੁਛ ਗਲਤ ਹੋਵੇ? ਮਾੜਾ ਪੇਰੈਂਟ, ਮਾਤਾ ਪਿਤਾ ਤਾਂ ਬੱਚੇ ਨੂੰ ਪੈਦਾ ਹੀ ਇਹ ਬੜੀ ਇੱਕ ਵਧੀਆ ਕੁਦਰਤ ਦੀ ਦੇਣ ਆ, ਪੈਦਾ ਕਰ ਰਹੇ ਨੇ, ਤਾਂ ਉਹ ਆਪਣੇ ਬੱਚਿਆਂ ਲਈ ਸਭ ਤੋਂ ਬੈਸਟ ਕਰਨ ਦੀ ਕੋਸ਼ਿਸ਼ ਕਰਨਗੇ, ਸਭ ਤੋਂ ਚੰਗਾ ਦੇਣ ਦੀ ਕੋਸ਼ਿਸ਼ ਕਰਨਗੇ ਉਹਨਾਂ ਨੂੰ, ਖਾਣਾ ਵੀ, ਪਰਵਰਿਸ਼ ਵੀ, ਪਿਆਰ ਵੀ, ਟਾਈਮ ਵੀ, ਹੈ ਨਾ। ਅਤੇ ਐਵੇਂ ਬਾਹਲਿਆਂ ਚੱਕਰਾਂ 'ਚ ਨਹੀਂ ਪੈਣਾ। ਕੁਦਰਤ ਜਿਸ ਤਰ੍ਹਾਂ ਦੇ ਬੱਚੇ, ਜਿਸ ਤਰ੍ਹਾਂ ਦਾ ਤੁਹਾਡੇ ਕਰਮਾਂ 'ਚ ਇਨਸਾਨ ਜਾਂ ਜਿੱਦਾਂ ਦੇ ਤੁਹਾਡੇ ਲਿਖਿਆ ਤੁਹਾਡੇ ਸਟਾਰਸ ਨੇ ਬੱਚੇ ਦੇ, ਉੱਦਾਂ ਦੇ ਹੀ ਬੱਚੇ ਦੀ ਨੇਚਰ ਬਣਨੀ ਹੈ। ਐਵੇਂ ਉਹਨੂੰ ਤੁਸੀਂ ਕਿਤਾਬਾਂ ਦੇ ਬੋਝ ਬਚਪਨ ਤੋਂ ਹੀ ਇੰਨੇ ਟਾਈਮ 'ਤੇ ਉੱਠਣਾ, ਇੰਨੇ ਟਾਈਮ 'ਤੇ ਆਹ ਕਰਨਾ। ਇਹਦੇ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ। ਕਿਸੇ ਡਾਕਟਰ ਨੇ ਕਿਹਾ ਜੀ ਇਹਨੂੰ 2.5-3 ਘੰਟੇ ਬਾਅਦ ਖਾਣਾ ਦੇਣਾ ਹੀ ਦੇਣਾ ਤੁਸੀਂ ਬੱਚੇ ਨੂੰ। ਤਾਂ ਮਾਂ ਕੀ ਕਰ ਰਹੀ ਹੈ, ਬੱਚੇ ਨੂੰ ਉਠਾ ਰਹੀ ਹੈ ਨੀਂਦ ਦੇ ਵਿੱਚ, ਉੱਠ ਕੇ ਖਾਣਾ ਖਾ ਲੈ। ਮੈਂ ਕਿਹਾ ਜੀ ਕਿਉਂ ਤੁਸੀਂ ਬੱਚੇ ਨੂੰ ਉਠਾ ਰਹੇ ਹੋ, ਗੂੜ੍ਹੀ ਨੀਂਦ 'ਚ ਸੁੱਤਾ, ਜਦੋਂ ਉਹਨੂੰ ਭੁੱਖ ਲੱਗੇਗੀ ਕੁਦਰਤੀ ਤੌਰ 'ਤੇ ਉਹਦੀ ਜਾਗ ਖੁੱਲ੍ਹ ਜਾਏਗੀ। ਨਹੀਂ ਜੀ, ਡਾਕਟਰ ਨੇ ਕਿਹਾ ਹੈ ਕਿ ਇਹਨੂੰ ਜਦੋਂ ਇੰਨੇ ਦਿਨ ਦਾ ਹੋ ਜਾਣਾ, ਉਸ ਤੋਂ ਬਾਅਦ ਇਹਨੇ ਇੰਨੇ ਮਹੀਨੇ ਦਾ ਹੋਣਾ ਹੈ, ਉਸ ਤੋਂ ਬਾਅਦ ਜਦੋਂ ਇੰਨੇ ਮਹੀਨੇ ਤੋਂ ਇੰਨੇ ਮਹੀਨੇ ਦੇ ਵਿੱਚ ਹੋਣਾ ਹੈ ਤਾਂ ਇਸ ਨੂੰ ਇੰਨੇ ਦੇਰ ਦੇਰ ਬਾਅਦ ਖਾਣਾ ਦੇਣਾ ਹੈ। ਲਓ ਦੱਸੋ, ਮੈਂ ਤਾਂ ਮਤਲਬ ਇੱਕ ਕਿਸਮ ਦੀ ਪਰੇਸ਼ਾਨੀ ਵੀ ਹੋਈ ਕਿ ਕੀ ਵਿਚਾਰੇ ਨਿਆਣੇ ਨੂੰ ਤੁਸੀਂ ਨੂੜਿਆ ਇੱਕ ਹੁਣੇ ਹੀ ਟਾਈਮ ਟੇਬਲ ਦੇ ਵਿੱਚ, ਜਦੋਂ ਉਹਨੂੰ ਭੁੱਖ ਲੱਗਣੀ ਹੈ ਅਤੇ ਉਹਨੇ ਆਪਣੇ ਮੰਗਣ ਦਾ ਤਰੀਕਾ ਹੈ ਉਹਦਾ ਖਾਣ ਦਾ, ਅਤੇ ਉਹਨੇ ਤਾਂ ਲੱਤਾਂ ਮਾਰਨੀਆਂ ਨੇ, ਉਹਨੇ ਤਾਂ ਚੀਕਾਂ ਮਾਰਨੀਆਂ ਵੀ ਮੈਨੂੰ ਭੁੱਖ ਲੱਗੀ ਹੈ ਦਿਓ।
ਤੇ ਫਿਰ ਡਾਕਟਰ ਕੀ ਕਰੇਗਾ ਦੱਸੋ ਤੁਸੀਂ? 2.5 ਘੰਟੇ ਬਾਅਦ ਖਾਣਾ, ਅਗਲੇ ਦੀ 3 ਘੰਟੇ 'ਚ ਨੀਂਦ ਨਹੀਂ ਪੂਰੀ ਹੁੰਦੀ, ਬੱਚੇ ਨੂੰ ਜ਼ਿਆਦਾ ਨੀਂਦ ਚਾਹੀਦੀ ਆ ਤੇ ਅਸੀਂ ਉਹਨੂੰ ਵਾਰ-ਵਾਰ ਉਠਾ ਰਹੇ ਹਾਂ। ਡਿਸਟਰਬ ਕੁਦਰਤ ਦੇ ਅਨੁਸਾਰ ਹੀ ਚੱਲਣਾ ਚਾਹੀਦਾ। ਅਗਰ ਕੁਦਰਤੀ ਤੌਰ 'ਤੇ ਚੀਜ਼ ਸਹੀ ਹੈ ਤਾਂ ਸਹੀ ਹੈ, ਐਵੇਂ ਕਿਸੇ ਦੇ ਅਨੁਸਾਰ ਕਿਤਾਬਾਂ 'ਚ ਲਿਖੀਆਂ ਗੱਲਾਂ, ਹਰ ਕਿਸੇ ਦਾ ਆਪਣਾ ਐਕਸਪੀਰੀਅੰਸ ਹੈ। ਮੰਨਦੇ ਹੋ ਨਾ ਇਹ ਗੱਲ? ਜਿਹੜਾ ਜਿਸਨੇ ਜੋ ਕੁਝ ਲਿਖਿਆ ਹੈ ਉਸਦੀ ਆਪਣੀ ਪਰਸਨਲ ਲਾਈਫ ਦਾ ਐਕਸਪੀਰੀਅੰਸ ਹੈ ਤੇ ਹਰ ਕਿਸੇ ਦੀ ਪਰਸਨਲ ਲਾਈਫ ਤੁਹਾਡੇ ਨਾਲ ਕਿਵੇਂ ਜੁੜ ਸਕਦੀ ਹੈ? ਸੱਚਾਈ ਹੈ ਨਾ, ਉਹਦੀ ਹੈ। ਹਾਂ, ਉਹਦੀ ਲਾਈਫ ਦੇ ਵਿੱਚ ਕੁਝ ਘਟਨਾਵਾਂ ਹੋਈਆਂ, ਉਹਨੇ ਜੋ ਐਕਸਪੀਰੀਅੰਸ ਕੀਤਾ ਉਹ ਅਸੀਂ ਫੀਲ ਕਰ ਸਕਦੇ ਹਾਂ, ਅਸੀਂ ਉਸ ਤੋਂ ਸਿੱਖਿਆ ਲੈ ਸਕਦੇ ਹਾਂ, ਪਰ ਉਹ ਘਟਨਾਵਾਂ ਜ਼ਰੂਰੀ ਥੋੜ੍ਹਾ ਸਾਡੀ ਜ਼ਿੰਦਗੀ 'ਚ ਵੀ ਘਟਣਗੀਆਂ। ਸਾਡੇ ਨਾਲ ਜੋ ਘਟ ਗਿਆ ਸੀ ਬਸ ਉਹਦੇ ਬਾਰੇ ਸੋਚਣਾ ਹੈ। ਚਲੋ ਅੱਜ ਆਪਾਂ ਇੱਕ ਜਨਮ ਪੱਤਰੀ ਤੇ ਵੀ ਚਰਚਾ ਕਰਾਂਗੇ। 9 ਦਸੰਬਰ 2024 ਦਿਨ ਸੋਮਵਾਰ ਦੀ ਗੱਲ ਕਰਦੇ ਹਾਂ। ਅੱਜ ਸਵੇਰੇ 8:03 ਤੱਕ ਅਸ਼ਟਮੀ ਤਿਥੀ ਹੈ ਤੇ ਉਸ ਤੋਂ ਬਾਅਦ ਨੌਵੀਂ ਤਿਥੀ ਸ਼ੁਰੂ ਹੋ ਜਾਣੀ ਹੈ। 4, 14, ਨੌਵੀਂ ਨੂੰ ਕੋਈ ਨਵਾਂ ਕੰਮ ਨਹੀਂ ਕਰਨਾ ਚਾਹੀਦਾ, ਇਹ ਤੁਸੀਂ ਜਾਣਦੇ ਹੋ, ਸਮਝਦਾਰ ਹੋ ਤੁਸੀਂ। ਤੇ ਪੂਰਬ ਭਾਦਰਾਪਦ ਨਕਸ਼ਤਰ ਸ਼ੁੱਕਰ ਦਾ ਨਕਸ਼ਤਰ ਚੱਲੇਗਾ। ਗ੍ਰਹਿਾਂ ਦੇ ਮੁਤਾਬਕ ਸਿੱਧੀ ਯੋਗ ਰਹੇਗਾ। ਤੇ ਅੱਜ ਸੋਮਵਾਰ ਵਾਲੇ ਦਿਨ ਜੋ ਚੰਦਰਮਾ ਹੈ ਉਹ ਸਵੇਰੇ 9:15 ਤੋਂ ਮੀਨ ਰਾਸ਼ੀ ਵਿੱਚ ਚੱਲ ਜਾਏਗਾ। ਕੋਈ ਫਰਕ ਨਹੀਂ ਪਿਆ ਹੈਗਾ। ਸ਼ਨੀ ਚੰਦਰ ਦੀ ਯੁਤੀ ਬਣੀ ਹੋਈ ਸੀ ਤੇ ਹੁਣ ਚੰਦਰ ਰਾਹੂ ਦੀ ਯੁਤੀ ਬਣ ਜਾਏਗੀ। ਚੰਦਰ ਰਾਹੂ ਦਾ ਯੋਗ ਜੋ ਹੈ ਇਹ ਕੀ ਪ੍ਰਭਾਵ ਪਾਵੇਗਾ ਤੇ ਚੰਦਰਮਾ ਜੋ ਹੈ ਗੁਰੂ ਦੇ ਨਕਸ਼ਤਰ 'ਚ, ਸੌਰੀ ਸ਼ੁੱਕਰ ਦੇ ਨਕਸ਼ਤਰ 'ਚ ਨਹੀਂ ਹੈ, ਪੂਰਬ ਭਾਦਰਾਪਦ ਨਕਸ਼ਤਰ 'ਚ ਹੈ ਤੇ ਪੂਰਬ ਭਾਦਰਾਪਦ ਗੁਰੂ ਦਾ ਨਕਸ਼ਤਰ ਹੈ, ਕੀ ਪ੍ਰਭਾਵ ਪਵੇਗਾ? 12 ਰਾਸ਼ੀਆਂ ਤੇ ਚਰਚਾ ਕਰਦੇ ਹਾਂ, ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਚਲੋ ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸਣਾ ਸੀ, 7:30 ਵਜੇ ਤੋਂ ਲੈ ਕੇ 9 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਠੀਕ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ ਜੀ। 12ਵੇਂ ਗਿਆ ਚੰਦਰਮਾ ਤੁਹਾਡੇ 9:15 ਤੋਂ ਬਾਅਦ 12ਵੇਂ ਚੰਦਰ ਖਰਚੇ ਅਚਾਨਕ ਪੈ ਸਕਦੇ ਆ। ਗੁਰੂ ਦਾ ਨਕਸ਼ਤਰ ਹੈ, ਕਿਸਮਤ ਤੇ ਭਰੋਸਾ ਤੇ ਚਲੋ ਬਣਿਆ ਹੋਇਆ, ਬਲੈਸਿੰਗ ਵੀ ਬਣੀ ਹੈ ਤੇ ਨਾਲ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਵੀ ਬਣ ਸਕਦਾ, ਜਾਣਾ ਚਾਹੀਦਾ। ਪੰਛੀਆਂ ਨੂੰ ਅੱਜ ਟੋਟਾ ਚੌਲਾਂ ਦਾ ਜ਼ਰੂਰ ਪਾ ਦਿਓ ਬਾਹਰ ਕਿਤੇ, ਤਾਂ 12ਵੇਂ ਬੈਠਾ ਚੰਦਰ ਖੁਸ਼ ਹੋ ਜਾਏਗਾ, ਵਧੀਆ ਹੋ ਜਾਏਗਾ, ਮਾਨਸਿਕ ਕਲਪਾਹਟ ਘਟ ਜਾਵੇਗੀ। ਕੋਈ ਕੰਮ ਕਰਨਾ, ਕੋਈ ਗੱਲ ਕਰਨੀ, ਪਾਣੀ ਦਾ ਘੁੱਟ ਪੀ ਕੇ ਕਰਿਓ, ਰਿਲੈਕਸ ਮਿਲੀ ਰਹੇਗੀ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਗੁਰੂ ਲਗਨ 'ਚ ਹੈ, ਅਸ਼ਟਮੇਸ਼ ਲਗਨ 'ਚ ਚੱਲ ਰਿਹਾ ਤੁਹਾਡੇ। ਸੂਰਜ ਬੁੱਧ ਸੱਤਵੇਂ ਸਥਾਨ, ਇਰੀਟੇਸ਼ਨ ਤੇ ਗੁੱਸਾ ਨੁਕਸਾਨ ਕਰਵਾ ਸਕਦਾ ਹੈ। ਨਾਲ ਹੀ ਸੂਰਜ ਬੁੱਧ ਦੀ ਯੁਤੀ ਤੇ ਸ਼ੁੱਕਰ ਬੈਠਾ ਹੋਇਆ ਨੌਵੇਂ ਸ਼ੁੱਕਰ ਜੋ ਹੈ ਸ਼ਨੀ ਦੇ ਫਲ ਨੂੰ ਥੋੜਾ ਖਰਾਬ ਕਰ ਦਿੰਦਾ ਹੈ। ਦੂਜੀ ਗੱਲ ਇਹ ਆ ਕਿ ਜੋ ਸੌਰੀ ਬ੍ਰਹਿਸਪਤ ਦੇ ਫਲ ਨੂੰ ਖਰਾਬ ਕਰਦਾ ਹੈ, ਤਾਂ ਬ੍ਰਹਿਸਪਤ ਤੁਹਾਡੇ ਲਗਨ 'ਚ ਹੈ ਔਰ ਸ਼ਨੀ ਚੰਦਰ ਦੀ ਯੁਤੀ ਜੋ ਹੈ ਉਹ ਬਣੇਗੀ ਤੁਹਾਡੀ ਰਾਸ਼ੀ ਤੋਂ ਇਨਕਮ ਸਥਾਨ 'ਚ, ਤਾਂ ਪੈਸੇ ਦਾ ਲੈਣ ਦੇਣ ਥੋੜਾ ਜਿਹਾ ਧਿਆਨ ਨਾਲ ਕਰਨਾ। ਕੈਸ਼ ਇਨ ਹੈਂਡ ਦੀ ਥੋੜੀ ਤੁਹਾਨੂੰ ਕਮੀ ਰਵੇਗੀ, ਜਿਸ ਕਰਕੇ ਪਰੇਸ਼ਾਨੀ ਆ ਰਹੀ ਹੈ। ਤਾਂ ਕੋਸ਼ਿਸ਼ ਕੀ ਕਰਨੀ ਹੈ ਤੁਸੀਂ, ਜੋ ਗ੍ਰਹਿਾਂ ਦੇ ਮੁਤਾਬਕ ਬ੍ਰਹਿਸਪਤ ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ, ਬ੍ਰਹਿਸਪਤ ਲਗਨ 'ਚ ਹੈ ਤੇ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ, ਉਸ ਨੂੰ ਸ਼ੁਭ ਕਰਨ ਦੇ ਲਈ ਕੰਨਾਂ ਪਿੱਛੇ ਇਤਰ ਲਗਾਉਣਾ ਤੇ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖਣੀ ਹੈ। ਠੀਕ, ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸ਼ਨੀ ਚੰਦਰ ਦਾ ਯੋਗ ਸੀ 9ਵੇਂ ਸਥਾਨ ਵਿੱਚ ਸੀ ਤੇ ਹੁਣ ਚੰਦਰ ਚਲਾ ਗਿਆ 10ਵੇਂ ਸਥਾਨ ਵਿੱਚ।
ਬ੍ਰਹਿਸਪਤ ਦਾ ਨਕਸ਼ਤਰ ਠੀਕ ਠੀਕ ਫਲ ਦੇਵੇਗਾ ਤੁਹਾਨੂੰ। ਪੁਰਾਣੇ ਦੋਸਤ ਮਿੱਤਰ ਮਿਲ ਸਕਦੇ, ਉਹਨਾਂ ਨਾਲ ਗੱਲਬਾਤ ਚੰਗਾ ਫਲ ਦੇਣ ਵਾਲੀ ਹੈ। ਘਰ 'ਚ ਥੋੜ੍ਹੀ ਬਹੁਤੀ ਉਦਾਸੀ ਨੂੰ ਦੂਰ ਕਰਨ ਦੇ ਲਈ ਤੁਹਾਨੂੰ ਯਤਨ ਕਰਨੇ ਚਾਹੀਦੇ ਆ। ਮਾਂ ਦੇ ਜੋੜਾਂ 'ਚ ਜੋ ਦਰਦ ਹੋ ਰਿਹਾ, ਉਹਦੇ ਲਈ ਤੁਸੀਂ ਧਾਰਮਿਕ ਸਥਾਨ ਤੇ ਅੱਜ ਚਨੇ ਦੀ ਦਾਲ ਵੀ ਰੱਖ ਸਕਦੇ ਹੋ ਤੇ ਜੋ ਪੀਲੀ ਦਾਲ ਹੈ ਜਲ ਪ੍ਰਵਾਹ ਵੀ ਕਰ ਸਕਦੇ। ਕੈਂਸਰ ਯਾਨੀ ਕਰਕ ਰਾਸ਼ੀ ਦੇ ਲਈ ਸ਼ਨੀ ਚੰਦਰ ਰਾਹੂ ਦਾ ਯੋਗ 9ਵੇਂ ਸਥਾਨ ਵਿੱਚ ਬਣਿਆ। ਚੌਲ, ਹਲਦੀ ਤੇ ਦੁੱਧ ਜਲ ਪ੍ਰਵਾਹ ਕਰਨ ਤੇ ਕਾਫੀ ਰਿਲੈਕਸ ਮਿਲੇਗੀ ਤੇ ਸਿਹਤ ਵੀ ਠੀਕ ਹੁੰਦੀ ਜਾਏਗੀ। ਲਗਜ਼ਰੀ ਚੀਜ਼ਾਂ ਤੋਂ ਤੁਹਾਨੂੰ ਸੁੱਖ ਤਾਂ ਮਿਲ ਰਹੇ ਨੇ, ਲਗਜ਼ਰੀ ਚੀਜ਼ਾਂ ਦਾ ਫਲ ਵੀ ਅੱਛਾ ਮਿਲ ਰਿਹਾ ਹੈ ਤੇ ਸ਼ਾਦੀ ਦੀ ਉਮਰ ਹੈ ਤਾਂ ਕਿਤੇ ਰਿਸ਼ਤਾ ਵੀ ਹੋ ਸਕਦਾ, ਪਰ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਚਾਹੀਦੀ ਹੈ। ਥੋੜ੍ਹਾ ਮੌਸਮ ਕਰਕੇ ਸਿਹਤ ਵੀ ਖਰਾਬ ਰਹੇਗੀ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਲਿਓ ਯਾਨੀ ਸਿੰਘ ਰਾਸ਼ੀ ਦੇ ਲਈ ਜੋ ਸਿਤਾਰੇ ਆ, ਇੱਕ ਤਾਂ ਚੰਦਰ 8ਵੇਂ ਸਥਾਨ 'ਚ ਹੈ, ਦੂਸਰਾ ਪਰੇਸ਼ਾਨੀ ਇਹ ਆ ਕਿ ਚੰਦਰ ਤੇ ਜੋ ਸ਼ਨੀ ਜੋ ਹੈ ਉਹ 7ਵੇਂ ਸਥਾਨ 'ਚ ਹੈ ਤੇ ਸੂਰਜ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ ਚੌਥੇ ਸਥਾਨ 'ਚ ਹੈ। ਉਤਾਵਲਾਪਨ, ਬੇਚੈਨੀ ਬਣੀ ਹੋਈ ਹੈ। ਇਨਲੀਗਲ ਕੰਮ ਕੋਈ ਤੁਹਾਨੂੰ ਕਰਨਾ ਨਹੀਂ ਚਾਹੀਦਾ। ਪੇਟ ਸੰਬੰਧੀ ਪਰੇਸ਼ਾਨੀ ਤੁਹਾਡੀ ਵੱਧ ਜਾਏਗੀ। ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਬਾਕੀ ਚੀਜ਼ਾਂ ਠੀਕ ਚੱਲਣਗੀਆਂ। ਕੌਨਫੀਡੈਂਸ ਵਗੈਰਾ ਠੀਕ ਹੈ, ਐਡਵਾਈਸ ਅੱਛੀ ਦੇ ਰਹੇ ਹੋ, ਕੰਮ ਕਾਰ ਅੱਛਾ ਚੱਲ ਰਿਹਾ। ਪਰੇਸ਼ਾਨੀ ਕਿੱਥੇ ਆ? ਚੰਦਰ ਦੇ 8ਵੇਂ ਸਥਾਨ ਵਿੱਚ ਬੈਠਣ ਕਰਕੇ, ਤਾਂ ਉਹਦੇ ਲਈ ਤੁਸੀਂ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓ। ਵਰਗੋ, ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਧਨ, ਕੰਮ ਕਾਰ, ਬਿਜ਼ਨਸ ਚੰਗਾ, ਕੋਈ ਨਵੇਂ ਪੇਪਰ ਸਾਈਨ ਹੋ ਸਕਦੇ ਆ। ਪੇਪਰਾਂ ਸੰਬੰਧੀ ਕੋਈ ਪਰੇਸ਼ਾਨੀ ਚੱਲ ਰਹੀ ਸੀ ਤਾਂ ਕਿਸੇ ਨਾ ਕਿਸੇ ਦੀ ਮਦਦ ਨਾਲ ਉਹਦਾ ਹੱਲ ਵੀ ਹੋ ਜਾਏਗਾ। ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਉਪਾਅ ਵੀ ਬਾਹਲਾ ਕਰਨ ਦੀ ਲੋੜ ਨਹੀਂ ਹੈ, ਬਸ ਕੱਚ ਦਾ ਗਲਾਸ ਨਹੀਂ ਵਰਤਣਾ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰਦੇ ਹਾਂ। ਤੁਲਾ ਰਾਸ਼ੀ ਵਾਲਿਆਂ ਦੇ ਲਈ ਨਾਨਕੇ ਦਾਦਕੇ ਪਰਿਵਾਰ ਤੋਂ ਕੋਈ ਖਬਰ ਪਰੇਸ਼ਾਨ ਕਰੇਗੀ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ। ਮੋਟੇ ਹੋ ਰਹੇ ਆ ਜਾਂ ਸਿਹਤ ਨੂੰ ਲੈ ਕੇ, ਸਵੈਲਿੰਗ ਨੂੰ ਲੈ ਕੇ ਥੋੜ੍ਹੀ ਸੋਚ, ਸੋਚ ਨਹੀਂ ਕਹਿ ਸਕਦੇ ਆਪਾਂ, ਥੋੜ੍ਹਾ ਸਿਹਤ ਨੂੰ ਲੈ ਕੇ ਚਿੰਤਾਵਾਂ ਵਧਣਗੀਆਂ। ਵਿਦੇਸ਼ ਲਈ ਸਿਤਾਰੇ ਤੁਹਾਡੇ ਬਿਲਕੁਲ ਚੰਗੇ ਚੱਲ ਰਹੇ ਆ। ਇੱਕ ਦੁੱਧ ਦਾ ਪੈਕੇਟ ਅੱਜ ਤੁਸੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਦੂਜੇ ਬੈਠਾ ਸੂਰਜ ਬੁੱਧ ਸ਼ੁਭ ਫਲ ਦੇਵੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ। ਸੂਰਜ ਬੁੱਧ ਲਗਨ 'ਚ ਹੈ, ਸੱਚਾਈ ਪਸੰਦ ਹੋ ਰਿਹਾ, ਕੌਨਫੀਡੈਂਸ ਵੱਧ ਰਿਹਾ, ਕੰਮਕਾਰ ਠੀਕ ਠਾਕ ਚੱਲਦੇ ਪਏ ਆ, ਪਰ ਥੋੜ੍ਹੀ ਜਿਹੀ ਤੁਹਾਨੂੰ ਵੀ ਆਪਣੇ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਜਾਂ ਯਾਤਰਾ ਨੂੰ ਲੈ ਕੇ ਜਾਂ ਕੀ ਕਰੀਏ ਤੇ ਕੀ ਨਾ ਕਰੀਏ, ਥੋੜ੍ਹੀ ਚਿੰਤਾ ਬ੍ਰਹਿਸਪਤ ਦੇ ਘਰ ਵਿੱਚ ਰਾਹੂ ਤੇ ਉਸ ਤੋਂ ਬਾਅਦ ਚੰਦਰ ਦੇ ਯੋਗ ਕਰਕੇ ਹੋ ਸਕਦੀ ਆ। ਤਾਂ ਕੀ ਕਰਨਾ ਤੁਸੀਂ? ਮੰਗਲ ਨੂੰ ਸ਼ੁਭ ਕਰਨ ਦੇ ਲਈ ਕਾਲਾ ਨੀਲਾ ਰੰਗ ਨਹੀਂ ਪਾਉਣਾ ਔਰ ਗੁੜ ਦਾ ਸੇਵਨ ਜਾਂ ਰਾਤ ਨੂੰ ਮਿੱਠੇ ਦਾ ਸੇਵਨ ਨਹੀਂ ਕਰਨਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਚੌਥੇ ਸਥਾਨ ਵਿੱਚ ਚੰਦਰ ਰਾਹੂ ਦਾ ਯੋਗ, ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ। ਆਪਣੇ ਬਾਰੇ ਸੋਚਣਾ ਸਮਝਦਾਰੀ ਹੈ, ਬਿਲਕੁਲ, ਕਿਉਂ ਨਹੀਂ ਸੋਚਣਾ? ਪਹਿਲਾਂ ਆਪਣਾ ਸੋਚੋ ਤੇ ਫਿਰ ਦੂਜਿਆਂ ਨੂੰ ਸਲਾਹ ਦਿਓ। ਪਹਿਲਾਂ ਆਪਣਾ ਸਹੀ ਕਰੋ ਤੇ ਫਿਰ ਦੂਜਿਆਂ ਦਾ ਕੰਮ ਸਵਾਰੋ। ਬਸ ਇਹ ਸੋਚ ਕੇ ਅਗਰ ਤੁਸੀਂ ਆਪਣੇ ਕੰਮ ਕਾਰ ਪਿਛਲੇ ਛੋਟੇ-ਮੋਟੇ ਤੇ ਚਾਹੇ ਜੋ ਪਿੱਛੇ ਤੁਸੀਂ ਛੁੱਟੇ ਹੋਏ ਆ ਜਾਂ ਥੋੜ੍ਹੇ ਬਹੁਤੇ ਰਹਿੰਦੇ ਆ, ਤਾਂ ਉਹ ਵਰਕ ਨੂੰ ਪੂਰਾ ਕਰੋ। ਸਰਕਾਰੀ ਜਾਂ ਗੈਰ ਸਰਕਾਰੀ ਕੰਮ ਕਰਦੇ ਹੋ, ਉਲਝੇਵੇਂ ਵੱਧ ਸਕਦੇ ਆ, ਤਾਂ ਬਸ ਧਿਆਨ ਨਾਲ ਹਰ ਕੰਮ ਕਰਨਾ ਸ਼ੁਭਤਾ ਦੇਵੇਗਾ। ਕੈਪਰੀਕੌਰਨ ਮਕਰ ਰਾਸ਼ੀ ਦੀ ਗੱਲ ਕਰਦੇ ਹਾਂ। ਮਕਰ ਰਾਸ਼ੀ ਵਾਲਿਆਂ ਦੇ ਲਈ ਅਣਚਾਹੇ ਮਨ ਨਾਲ ਕੀਤੀ ਯਾਤਰਾ ਥਕਾਵਟ ਤਾਂ ਦੇਵੇਗੀ ਹੀ, ਨਾਲ ਰਿਸ਼ਤੇ ਵੀ ਖਰਾਬ ਕਰੇਗੀ। ਕਹਿਣ ਦਾ ਮਤਲਬ ਇਹ ਆ ਕਿ ਦੋਸਤ ਮਿੱਤਰਾਂ ਦੇ ਕਹਿਣ ਤੇ ਹੀ ਜਾਂ ਸਰਕਲ ਦੇ ਕਹਿਣ ਤੇ ਹੀ ਕੋਈ ਕੰਮ ਕਰਨਾ ਗਲਤ ਹੈ। ਪਹਿਲਾਂ ਸੋਚੋ ਕਿ ਸਰੀਰ, ਮਨ ਤੇ ਟਾਈਮ ਇਜਾਜ਼ਤ ਦੇ ਰਿਹਾ ਕਿ ਨਹੀਂ ਦੇ ਰਿਹਾ। ਬਸ ਇਹ ਸੋਚ ਕੇ ਆਪਣਾ ਸਹੀ ਦੇਖ ਕੇ ਹਰ ਕੰਮ ਕੀਤਾ, ਡਿਸੀਜਨ ਸਹੀ ਲਿੱਤਾ, ਤੁਹਾਡੇ ਲਈ ਸਹੀ ਰਿਜ਼ਲਟ ਦੇਵੇਗਾ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਆਪਾਂ ਕਹਿ ਸਕਦੇ ਹਾਂ ਕਿ ਬਿਜ਼ਨਸ, ਕੰਮਕਾਰ ਤੇ ਵਪਾਰ ਵਿੱਚ ਵਾਧੇ ਵਾਲੇ ਹੀ ਨੇ। ਸਿਹਤ ਹੁਣ ਠੀਕ ਹੋਏਗੀ, ਨਜ਼ਲਾ ਜ਼ੁਕਾਮ ਠੀਕ ਹੁੰਦਾ ਜਾਏਗਾ, ਫਿਰ ਵੀ ਸਿਹਤ ਨੂੰ ਹਲਕੇ 'ਚ, ਮੌਸਮ ਨੂੰ ਹਲਕੇ 'ਚ ਨਹੀਂ ਲੈਣਾ। ਸਿਹਤ ਤੇ ਚਲੋ ਤੁਹਾਡੀ ਠੀਕ ਹੋ ਹੀ ਜਾਣੀ ਹੈ। ਜੀਭ ਤੇ ਸ਼ਹਿਦ ਲਗਾ ਲੈਣਾ ਹੈ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਹੈ ਔਰ ਸਭ ਤੋਂ ਜ਼ਰੂਰੀ, ਚੰਦਰ ਦੂਸਰੇ ਖਾਨੇ ਵਿੱਚ ਆ ਰਿਹਾ ਧਨ ਵਿੱਚ, ਤਾਂ ਬਹੁਤ ਹੀ ਸ਼ਬਦਾਂ ਤੇ ਕੰਟਰੋਲ ਰੱਖ ਕੇ ਹਰ ਕਿਸੇ ਨਾਲ ਬੋਲਣਾ ਹੈ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਚੰਦਰ ਲਗਨ ਚ ਆ ਗਿਆ, ਤਾਂ ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ, ਥੋੜਾ ਗੁੱਸੇ ਤੇ ਕੰਟਰੋਲ ਰੱਖੋ। ਪਾਰਾ ਇੱਕਦਮ ਵਧਣ ਕਰਕੇ, ਪਾਰਾ ਮਤਲਬ ਕਿ ਤੁਹਾਡਾ ਗੁੱਸਾ ਵਧਣ ਕਰਕੇ ਕੋਈ ਨਾ ਕੋਈ ਪਰੇਸ਼ਾਨੀ ਆ ਸਕਦੀ ਆ, ਤਾਂ ਗੁੱਸੇ ਤੇ ਕੰਟਰੋਲ। ਲੱਤ ਬਾਂਹ 'ਚ ਦਰਦ ਅਗਰ ਹੋ ਰਿਹਾ ਹੋਵੇ ਤਾਂ ਜੌਂ ਗੁੜ ਮਿਕਸ ਕਰਕੇ ਗਾਂ ਨੂੰ ਖਿਲਾ ਦਿਓ। ਦੂਸਰੀ ਗੱਲ, ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ। ਕਿਸੇ ਧਾਰਮਿਕ ਸਥਾਨ ਤੇ ਆਪਣੇ ਇਸ਼ਟ ਨੂੰ ਪੀਲੇ ਫੁੱਲ ਤੁਸੀਂ ਚੜਾ ਸਕਦੇ ਹੋ, ਦਿਨ ਵਧੀਆ ਜਾਏਗਾ। ਠੀਕ ਹੈ ਜੀ। ਚਲੋ ਵਾਸਤੂ ਟਿੱਪ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਰਸੋਈ ਵਿੱਚ ਨਾ ਅਸੀਂ ਆਮ ਹੀ ਚੀਜ਼ਾਂ ਰੱਖ ਦਿੰਦੇ ਹਾਂ, ਇੱਦਾਂ ਹੀ ਚੀਜ਼ਾਂ ਰੱਖਤੀਆਂ ਤੇ ਉਹ ਕੀ ਹੋਇਆ, ਕੰਮ ਦੀਆਂ ਚੀਜ਼ਾਂ। ਹੁਣ ਸੁਣੋ, ਅਚਾਰ ਕਦੇ ਵੀ ਡਾਈਨਿੰਗ ਟੇਬਲ ਤੇ ਅਚਾਰ ਨਹੀਂ ਰੱਖਣਾ ਚਾਹੀਦਾ, ਖਾਸ ਤੌਰ ਤੇ ਕੱਚ ਦੇ ਜਾਂ ਸ਼ੀਸ਼ੀ ਵਿੱਚ ਜੋ ਦਿਖ ਰਿਹਾ ਹੋਵੇ। ਅਚਾਰ ਨੂੰ ਹਮੇਸ਼ਾ ਕਵਰ ਡੱਬੇ 'ਚ ਪਾ ਕੇ ਕਿਸੇ ਦਰੌਜ ਵਗੈਰਾ 'ਚ ਰੱਖੋ ਰਸੋਈ 'ਚ। ਠੀਕ। ਦੂਜੀ ਗੱਲ, ਇਹ ਰਿਸ਼ਤਿਆਂ 'ਚ ਖਟਾਸ ਪੈਦਾ ਕਰਦਾ ਜੀ ਹਮੇਸ਼ਾ ਸਾਹਮਣੇ ਪਿਆ ਹੋਇਆ ਅਚਾਰ। ਦੂਜੀ ਗੱਲ, ਕਦੇ ਵੀ ਜਿੱਦਾਂ ਨਾ ਆਪਾਂ ਬੜਾ ਅੱਜ ਕੱਲ੍ਹ ਡਾਈਨਿੰਗ ਟੇਬਲ ਦਾ ਰਿਵਾਜ ਹੈ ਤੇ ਉਹਦੇ ਉੱਤੇ ਆਪਾਂ ਚਮਚੇ ਟੰਗੇ ਹੋਏ ਆ, ਕਰਦਾਂ ਰੱਖੀਆਂ ਹੋਈਆਂ ਨੇ ਕਿ ਸੌਖੀਆਂ ਨੇ ਜੀ ਸਾਹਮਣੇ ਪਈਆਂ, ਗਲਤ। ਕਦੇ ਵੀ ਕਿਸੇ ਚੀਜ਼ ਨੂੰ ਕੱਟਣ ਵਾਲੀ ਚੀਜ਼ ਜਾਂ ਚਮਚਿਆਂ ਦਾ ਖੜਕਣਾ ਜਾਂ ਲਟਕੇ ਹੋਏ ਚਮਚੇ ਹਮੇਸ਼ਾ ਹੀ ਇੱਕ ਉਤੇਜਨਾ ਪੈਦਾ ਕਰਦੇ ਆ ਪਰਿਵਾਰ ਵਿੱਚ। ਤਾਂ ਹਮੇਸ਼ਾ ਚਮਚੇ, ਚਾਕੂ, ਕਰਦਾਂ ਜੋ ਵੀ ਨੇ ਉਹਨਾਂ ਨੂੰ ਤੁਸੀਂ ਕਿਸੇ ਦਰੌਜ 'ਚ ਰੱਖੋ, ਕਵਰ ਕਰਕੇ ਰੱਖੋ। ਆਪਣੇ ਡਾਈਨਿੰਗ ਟੇਬਲ 'ਤੇ ਨਹੀਂ ਰੱਖਣੀਆਂ ਚਾਹੀਦੀਆਂ ਖੁੱਲ੍ਹੇ 'ਚ, ਜਾਣੀ ਆਮ ਤੌਰ 'ਤੇ ਨਹੀਂ ਪਈਆਂ ਹੋਣੀਆਂ ਚਾਹੀਦੀਆਂ। ਠੀਕ ਹੈ। ਤੇ ਚਲੋ ਇੱਕ ਜਨਮ ਪੱਤਰੀ 'ਤੇ ਆਪਾਂ ਅੱਜ ਚਰਚਾ ਕਰਦੇ ਹਾਂ। ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੱਕ ਜਨਮ ਪੱਤਰੀ 'ਤੇ ਚਰਚਾ ਕਰਾਂਗੇ। ਤਾਂ ਬੱਚੀ ਹੈ ਇਹ, ਡੇਟ ਆਫ ਬਰਥ ਹੈ ਸੁਖਲੀਨ ਕੌਰ ਹੈ, 22 ਮਾਰਚ 2011, 22 ਮਾਰਚ 2011, 8:50 PM ਯਾਨੀ 20:50। ਇਹ ਬੱਚੇ ਦੀ ਜੋ ਹੈਗਾ ਇਹ ਸਟਾਰ, ਉਹਦੇ ਬਾਰੇ ਮੈਂ ਬੋਲਣ ਲੱਗੀ ਹਾਂ। ਸੁਣੋ ਬੱਚੇ। ਸੁਖਲੀਨ, ਜੋ ਤੁਹਾਡਾ ਲਗਨ ਹੈ ਉਹ ਹੈ ਤੁਲਾ ਲਗਨ ਤੇ ਚੰਦਰ ਲਗਨ 'ਚ ਹੈ। ਥੋੜ੍ਹੇ ਜਿਹੇ ਜਿੱਦੀ ਹੋ ਤੁਸੀਂ, ਤਾਂ ਮਾਂ ਦਾ ਆਸ਼ੀਰਵਾਦ ਹਮੇਸ਼ਾ ਲੈਣਾ। ਬਹੁਤ ਭਾਗ ਵਾਲੇ ਹੋ, ਜਦੋਂ ਦੇ ਪੈਦਾ ਹੋਏ ਹੋ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਹਮੇਸ਼ਾ ਅੱਪ ਜਾਓਗੇ, ਬੜੀ ਤਰੱਕੀ ਕਰੋਗੇ। ਇੰਟਿਊਸ਼ਨ ਬੜੀ ਅੱਛੀ ਹੈ ਬੱਚੇ ਤੁਹਾਡੀ, ਕੰਨਾਂ 'ਚ ਸੋਨਾ ਪਾ ਕੇ ਰੱਖਣਾ ਹੈ। ਸ਼ਾਰਪਨੈਸ ਵੀ ਬਹੁਤ ਹੈ ਔਰ ਸੂਰਜ ਬੁੱਧ ਦੀ ਯੁਤੀ ਹੈ ਔਰ ਸ਼ੁੱਕਰ ਜੋ ਹੈ ਮੰਗਲ ਨਾਲ ਚੱਲ ਰਿਹਾ, ਧਨ ਦੇ ਨਾਲ ਬੈਠਾ, ਬਿਜ਼ਨਸ ਨਾਲ ਬੈਠਾ। ਆਪਣਾ ਕੰਮ ਕਰੇਂਗੀ ਬੱਚੇ ਤੂੰ, ਬਹੁਤ ਲਾਈਫ 'ਚ ਸਕਸੈਸ ਪਾਏਂਗੀ ਔਰ ਬੜੀ ਅਮੀਰੀ 'ਚ ਜ਼ਿੰਦਗੀ ਕੱਟੇਂਗੀ। ਕੀ ਕਰਨਾ ਹੈ ਉਹ ਸੁਣੋ। ਇੱਕ ਤਾਂ ਕੱਚ ਦਾ ਗਲਾਸ ਬੱਚੇ ਕਦੇ ਨਹੀਂ ਵਰਤਣਾ, ਦੂਜਾ ਕੁੱਤਿਆਂ ਦੀ ਸੇਵਾ ਕਰਦੇ ਰਹਿਣਾ ਹੈ, ਤੀਜਾ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਕਿਸੇ ਨਾ ਕਿਸੇ ਗਮਲੇ ਬੂਟੇ ਵਿੱਚ ਪਾਉਣਾ ਹੈ, ਨਹੀਂ ਤਾਂ ਪੇਟ ਸੰਬੰਧੀ ਕੋਈ ਨਾ ਕੋਈ ਪਰੇਸ਼ਾਨੀ ਰਵੇਗੀ। ਚੌਥਾ, ਬਾਂਦਰਾਂ ਨੂੰ ਕੁਝ ਨਾ ਕੁਝ ਐਤਵਾਰ ਖਾਣਾ ਪਾਉਂਦੇ ਰਹੋ ਤੇ ਇੱਕ ਚਾਂਦੀ ਦਾ ਛੱਲਾ ਆਪਣੀ ਰਿੰਗ ਫਿੰਗਰ 'ਚ ਪਾ ਕੇ ਰੱਖੋ। ਬੜਾ ਦਿਮਾਗੀ ਮੈਥ ਤੇਜ਼ ਹੈ ਕੁੜੀਏ ਤੇਰਾ, ਸਭ ਕੁਝ ਅੱਛਾ ਹੋ ਜਾਊਗਾ। ਓਕੇ ਬੱਚੇ, ਇਹ ਸੀ ਜਨਮ ਪੱਤਰੀ ਤੇ ਚਰਚਾ ਤੇ ਹੁਣ ਸਮਾਂ ਹੋ ਗਿਆ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖਿਆ ਕਰੋ। ਬਹੁਤ ਅੱਛਾ ਹੋ ਜਾਂਦਾ ਹੈ ਜਦੋਂ ਆਪਣੇ ਆਪਣੇ ਮਤਲਬ ਭਾਈ ਭੈਣ, ਮਾਤਾ ਪਿਤਾ, ਚਾਚੇ ਤਾਏ, ਭੂਆ ਮਾਸੀ, ਹਰ ਕਿਸੇ ਦਾ ਆਪਣਾ ਆਪਣਾ ਸਟਾਰ ਹੈ। ਕੋਈ ਜੋ ਮਰਜ਼ੀ ਕਰੇ, ਤੁਸੀਂ ਆਪਣਾ ਸਹੀ ਰੱਖੋ, ਆਪਣੇ ਸਿਤਾਰੇ ਸਹੀ ਰੱਖੋ, ਸੱਚ ਜਾਣੋ ਕਿਸਮਤ ਬੜਾ ਸਾਥ ਦਿੰਦੀ। ਠੀਕ, ਤੇ ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।